ਹੁਣ ਤੂੰ ਬਕਵਾਸ ਕਰਦਾ, ਪੋਡਕਾਸਟ ਕਰਦਾ ਤੂੰ ਚਾਰ ਵਿਊਆਂ ਪਿੱਛੇ ਆਪਣੇ ਯਾਰਾਂ ਦੀਆਂ ਮੱਟੀਆਂ ਪੱਟਦਾ। ਸ਼ਰਮ ਕਰ ਲੈ ਕੋਈ। ਇਹ ਕਿਤੇ ਪਾਣੀ ਮਿਲਦਾ ਨਾ, ਕਿਤੇ ਡੁੱਬ ਕੇ ਮਰ ਜਾ। ਯਾਰੀ ਦੇ ਨਾਂ ਤੇ ਕਲੰਕਾਂ ਨੂੰ। ਕਿੱਦਾਂ ਦੇ ਲੋਕ ਹੋ ਯਾਰ ਤੁਸੀਂ? ਤੇਰੇ ਨਾਲ ਦਿਆਂ ਨੂੰ ਨਹੀਂ ਪਤਾ, ਭਰਾ ਤੇਰਾ ਡੋਲੇ ਦੇ ਫੋਟੋ ਛਪਾਈ ਫਿਰਦਾ, ਤੂੰ ਹੁਣ ਨਿੰਦਣ ਵੱਲ ਹੋ ਗਿਆ, ਕਿਉਂਕਿ ਲੀਡਰ ਵੱਲ ਵੀ ਨਹੀਂ ਹਨਾ, ਲੀਡਰੀ ਵੱਲ ਵੀ ਨਹੀਂ ਚੱਲਿਆ ਤੇਰਾ ਵਾਹ ਵਾਸਤਾ, ਉਧਰ ਹੀ ਮਾਰਿਆ ਗੈਂਗਸਟਰੀ ਬਾਰੇ ਵੀ ਲੋਕ ਲੋਕਾਂ ਦੇ ਮੁੱਦੇ ਠਾਣ ਲਈ ਉਧਰੋਂ ਵੀ ਜੁੱਤੀਆਂ ਖਾਈਆਂ। ਪੰਜਾਬ ਦੇ ਬਣਦਾ ਸੀਗਾ ਰਖਵਾਲਾ ਤੂੰ, ਹੁਣ ਕੋਈ ਕੰਮ ਨਹੀਂ ਚੱਲਿਆ, ਹੁਣ ਆਪਣੇ ਯਾਰਾਂ ਦੀਆਂ ਮੱਟੀ ਪੱਟਣ ਵੱਲ ਹੋ ਜਾਂ ਤੂੰ। ਸ਼ਰਮ ਕਰ ਲਾ ਕੋਈ। ਤੂੰ ਉਹਦਾ ਖਾਦਾ ਪੀਤਾ, ਉਹਦੇ ਘਰੇ ਰਹਿਤਾ, ਉਹਦੇ ਕੱਪੜੇ ਪਾਏ ਆ, ਬੂਟ ਜਰਾਬਾਂ ਤੱਕ ਪਾਏ ਆ। ਤੈਂ ਤੈਨੂੰ ਜੇ ਕਿਤੇ ਜਗ੍ਹਾ ਮਿਲਦੀ ਆ ਨਾ ਕਿਤੇ, ਇੰਨੀ ਬੇਸ਼ਰਮੀ ਦਾ ਬੰਦਾ ਡੁੱਬ ਕੇ ਮਰ ਜਾਂਦਾ। ਐਡਾ ਲਾਹਨਤੀ ਬੰਦਾ ਯਾਰ ਤੂੰ। ਤੇਰਾ ਕੀ ਮਾੜਾ ਕਰਤਾ ਸੀਗਾ? ਤੂੰ ਕੀ ਦੱਸੇਂਗਾ ਬਿੱਟੂ ਦੁਗਾਲ ਬਾਰੇ? ਕੌਣ ਨਹੀਂ ਉਹਨੂੰ ਜਾਣਦਾ? ਬੱਚਾ ਬੱਚਾ ਜਾਣਦਾ। ਔਰ ਨਾਲੇ ਤੇਰੀ ਛਵੀ ਕੀ ਆ, ਬਿੱਟੂ ਦੁਗਾਲ ਦੀ ਕੀ ਆ, ਸਾਰੇ ਲੋਕ ਜਾਣਦੇ ਆ, ਦੱਸਣ ਦੀ ਲੋੜ ਨਹੀਂ ਆ। ਤੇਰੇ ਕਰਕੇ ਨਹੀਂ ਅਸੀਂ ਕਰ ਰਹੇ ਹੈਗੇ ਵੀ ਹਾਂ ਪਾਇਆ ਆ, ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਵੀ ਅਸਲ ਕੀ ਹੈ ਇਹਦੀ। ਨਾਲੇ ਅਕਾਲੀ ਦਲ ਦੀ ਸਰਕਾਰ ਸੀਗੀ, ਤਾਂ ਕੀ ਕਾਲੀਆਂ ਕਰਤੂਤਾਂ ਕਰੀਆਂ ਨੇ, ਤੈਨੂੰ ਸਭ ਪਤਾ, ਤੇਰੇ ਨਾਲ ਦਿਆਂ ਨੂੰ ਪਤਾ, ਕਿੰਨੇ ਮਾਵਾਂ ਦੇ ਪੁੱਤ ਖਾ ਗਿਆ ਤੂੰ। ਅੱਜ ਤੂੰ ਬਣਿਆ ਫਿਰਦਾ ਦੇਸ਼ ਦਾ ਰਾਖਾ। ਸ਼ਰਮ ਕਰ ਲੈ ਕੋਈ। ਤੂੰ ਕਹਿੰਦਾ ਬਈ ਸੁਲਤਾਨ ਹੋਰੀ ਨਹੀਂ ਗਏ, ਰਾਣਾ ਬਲਾਚੌਰੀਆ, ਸ਼ਾਜੀ ਹੋਰੀ ਨਹੀਂ ਗਏ, ਫਲਾਣਾ ਨਹੀਂ ਗਿਆ, ਕਿਸੇ ਸੰਸਕਾਰ ਤੇ ਨਹੀਂ ਗਏ, ਭੋਗ ਤੇ ਨਹੀਂ। ਤੂੰ ਕਿੰਨੇ ਕੁ ਬਿੱਟੂ ਦੁਗਾਲ ਦੇ ਭੋਗਾਂ ਤੇ ਗਿਆ ਯਾਰ? ਤੂੰ ਕਿੰਨੇ ਕੁ ਬਿੱਟੂ ਦੁਗਾਲ ਦੇ ਪਰਿਵਾਰ ਨਾਲ ਖੜ ਗਿਆ? ਕਿੰਨੇ ਕੁ ਤੈਂ ਸਾਰ ਲੈ ਲਈ? ਤੂੰ ਸਿਰਫ ਭੰਡਣ ਵਾਸਤੇ, ਤੂੰ ਲੋਕਾਂ ਦੀ ਭੰਡੀ ਕਰ ਸਕਦਾ, ਹੋਰ ਕੁਝ ਨਹੀਂ ਕਰ ਸਕਦਾ, ਠੀਕ ਆ? ਇੰਨੇ ਕੁ ਔਕਾਤ ਆ ਤੇਰੀ। ਦੱਸ ਮੈਨੂੰ ਕਿਹਦੇ ਨਾਲ ਖੜਿਆ ਤੂੰ? ਕੀ ਕਰਤਾ ਤੇ ਪੰਜਾਬ ਪਿੱਛੇ? ਕੀ ਆਪਣੇ ਭਾਈਆਂ ਪਿੱਛੇ? ਕਿਸੇ ਨੂੰ ਚੰਗਾ ਬੋਲਦਾ ਤੂੰ? ਡੀਏਵੀ ਵਾਲੇ ਸੀਗੇ ਸਾਰੇ ਬੰਦੇ, ਕਿਸੇ ਨੂੰ ਚੰਗਾ ਮਾੜਾ? ਗੁਰਲਾਲ ਵੀ ਮਾੜਾ ਹੋ ਗਿਆ, ਸੁਖਮਨ ਚੋਹਲਾ ਵੀ ਮਾੜਾ ਹੋ ਗਿਆ, ਉਹਦੇ ਗੋਡੇ ਜਿੱਡਾ ਨਹੀਂ ਹੈਗਾ ਤੂੰ ਸੁਖਮਨ ਚੋਹਲੇ ਦੇ। ਕਿੱਡਾ ਬੰਦਾ ਸੀਗਾ, ਤੇਰੇ ਵਰਗੇ ਨੂੰ ਕੱਛ 'ਚ ਪਾ ਕੇ ਲੈ ਜਾਂਦਾ ਸੀਗਾ। ਖੇਡੀ ਆ Kabaddi ਤੇ, ਪਤਾ ਨਹੀਂ ਕਿਹੜੇ ਵੇਲਿਆਂ 'ਚ ਕਿਹੜੀ Kabaddi ਖੇਡ ਗਿਆ ਯਾਰ, ਕਿਹੜੇ ਟੀਕੇ ਲਾ ਲਏ ਤੈਂ ਜਿਹੜੇ ਕੰਧ ਦੇ ਵਿੱਚ ਨੂੰ ਲੰਘ ਜਾਂਦੇ ਆ। ਨਾ ਸਾਨੂੰ ਉਹ ਕੰਧ ਦੇ ਵਿੱਚ ਲੰਘਣ ਵਾਲੇ ਪਲੇਅਰ ਮਿਲੇ, ਨਾ ਉਹ ਟੀਕੇ ਮਿਲੇ। ਉਹ ਤੇਰੇ ਕੋਲੇ ਲਾ ਕੇ ਤਾਂ ਦਿਖਾ ਦੇ। ਤੂੰ ਤਾਂ ਲੋਕਾਂ ਦੇ ਬੈਰੀਕੇਡ ਤੋੜ ਕੇ ਭੱਜਿਆ ਨਹੀਂ ਪੁਲਿਸ ਵਾਲਿਆਂ ਦੇ ਟੀਕਾ ਲਾ ਕੇ, ਪੁਲਿਸ ਵਾਲਿਆਂ ਦੇ ਛੁੱਟ ਕੇ ਨਹੀਂ ਭੱਜਿਆ, ਜੇਲ੍ਹਾਂ ਪੱਟ ਕੇ ਨਹੀਂ ਨਿਕਲਿਆ ਤੂੰ। ਤੇਰੇ ਕੋਲ ਇਦਾਂ ਦਾ ਟੀਕਾ ਸੀਗਾ ਕੋਈ? ਭਾਈ ਬੋਲਣ ਲੱਗੇ ਦੇਖ ਲਿਆ ਕਰੋ ਕੁਛ ਹਨਾ, ਆ ਕਿਹੜੇ ਬੰਦੇ ਬਾਰੇ ਕੀ ਬੋਲਦੇ ਆ। ਖਾ ਕੇ ਕਿੱਦਾਂ ਤੁਸੀਂ ਯਾਰ ਹਨਾ ਜਲੀਲ ਕਰੀ ਜਾਂਦੇ ਹੋ, ਪਿੱਛੋਂ ਪਰਿਵਾਰ ਆ ਯਾਰ, ਸਾਰਾ ਕੁਛ ਆ। ਤੈਨੂੰ ਕੀ ਅਧਿਕਾਰ ਆ ਯਾਰ ਕਿਸੇ ਬਾਰੇ ਚੰਗਾ ਮਾੜਾ ਬੋਲਣ ਦਾ? ਤੂੰ ਕੌਣ ਆ ਨਾਲੇ ਬੋਲਣ ਵਾਲਾ? ਬਣਿਆ ਫਿਰਦਾ ਦੇਸ਼ ਦਾ ਰਾਖਾ, ਕਿੱਧਰੋਂ ਲੈ, ਕਿਹੜੇ ਵੇਲਿਆਂ 'ਚ ਤੂੰ ਬਿੱਟੂ ਦੁਗਾਲ ਦਾ ਯਾਰ ਹੋ ਗਿਆ?
ਕਿਹੜੀ ਮਾੜੀ ਘੜੀ ਸੀਗੀ, ਏਦਾਂ ਦੇ ਉਹਨੇ ਯਾਰ ਬਣਾ ਲਏ। ਸਾਡੇ ਯਾਰ ਭਾਵੇਂ ਚੰਗੇ ਆ ਭਾਵੇਂ ਮਾੜੇ ਆ, ਪਰ ਏਦਾਂ ਨਾ ਗੇ ਬੰਦੇ ਦੀ ਮਿੱਟੀ ਨਹੀਂ ਪੱਟਦੇ ਉਹ। ਹੁਣ ਗੈਂਗਸਟਰ ਆ, ਜਿੰਨੇ ਮਰੇ ਆ, ਕੋਈ ਚੰਗੇ ਆ ਜਾਂ ਮਾੜੇ ਆ ਸਾਨੂੰ ਨਹੀਂ ਪਤਾ, ਦੇਖਾ ਨਾ, ਜਿੰਨੇ ਪਲੇਅਰ ਮਰੇ ਆ ਚੰਗੇ ਜਾਂ ਮਾੜੇ ਆ, ਪਰ ਅਸੀਂ ਉਹ ਏਦਾਂ ਦਾ ਬੰਦਾ ਨਹੀਂ ਦੇਖਿਆ ਵੀ ਕੋਈ ਉਹਨਾਂ ਦੀ ਮਿੱਟੀ ਪੱਟਦਾ ਹੋਏ ਪਿੱਛੋਂ। ਔਰ ਨਾਲੇ ਤੈਨੂੰ ਪਤਾ ਵੀ ਬਿੱਟੂ ਦੁਗਾਲ ਕੀ ਸੀ ਸੀਗੀ, ਕਿੰਨੇ ਕੁ ਦਮ ਰੱਖਦਾ ਸੀਗਾ। ਆ ਕੱਡੀ ਗੱਲਬਾਤ ਆ। ਤੈਨੂੰ ਚਾਰ ਤੇਰੇ ਗਮਾਂਡ ਦੇ ਨੀ ਤੇਰੀ ਤਾਰੀਫ ਕਰਦੇ, ਉਹਨੂੰ ਸਾਰੀ ਕੰਟਰੀਆਂ ਸਾਰੇ ਵਰਲਡ 'ਚ ਬਿੱਟੂ ਦੁਗਾਲ ਨੂੰ ਜਾਣਦੇ ਆ ਵੀ ਹਾਂ ਕਿੱਦਾਂ ਦਾ ਇਨਸਾਨ ਸੀਗਾ। ਮੇਲੇ ਲੱਗਦੇ ਨੇ ਉਹਦੀ ਯਾਦ 'ਚ, ਤੇਰੇ ਪੁਤਲੇ ਫੁਕਦੇ ਨੇ ਰੋਡਾਂ ਦੇ, ਠੀਕ ਆ। ਦੇਖ ਲਿਆ ਕਰ ਕੀ ਬੋਲਦਾ ਕੀ ਨਹੀਂ, ਸਮਝ ਲੈ ਕੁਛ। ਬਾਕੀ ਅਸੀਂ ਤੇਰੇ ਨਾਲ ਕੋਈ ਉਹ ਨਹੀਂ ਕਰਨਾ ਚਾਹੁੰਦੇ ਬੈਨਬਾਜੀ ਹਨਾ, ਵੀ ਅਸੀਂ ਕੋਈ ਤੈਨੂੰ ਸੱਟ ਸਪਾਈ ਦੇ ਰਹੇ ਆ ਜਾਂ ਉਦਾਂ। ਅਸੀਂ ਤਾਂ ਲੋਕਾਂ ਨੂੰ ਦੱਸਦੇ ਆ ਵੀ ਇਹ ਉਹ ਸੱਪ ਨੇ ਵੀ ਜਿਹੜੇ ਬੁੱਕਲਾਂ 'ਚ ਰਹਿ ਕੇ ਜਿਉਂਦੇ ਜੀ ਹਨਾ। ਹੁਣ ਗਏ ਬੰਦੇ ਦੀ ਆਪਣੇ ਫੇਮ ਲਈ, ਆਪਣੀ ਜਿੱਤਣ ਲਈ, ਆਪਣੇ ਜ਼ਿਲ੍ਹੇ 'ਚ ਵੋਟਾਂ ਦੇ ਮਾਰੇ ਹਨਾ, ਵੀ ਇਹ ਆਪਣੇ ਯਾਰਾਂ ਦੀ ਵੀ ਮਿੱਟੀ ਪੱਟ ਦਿੰਦੇ ਆ। ਏਦਾਂ ਦੇ ਯਾਰਾਂ ਤੋਂ ਰੱਬੇ ਬਚਾਏ, ਪਤਾ ਨਹੀਂ ਹੁੰਦਾ ਵੀ ਕੌਣ ਕਿੱਦਾਂ ਦਾ ਨਿਕਲ ਜੇ। ਪਰ ਅਸੀਂ ਨਾ ਇਦਾਂ ਦੇ ਯਾਰ ਦੇਖੇ, ਨਾ ਇਦਾਂ ਦੇ ਲੋਕ ਦੇਖੇ ਜਿੱਦਾਂ ਦਾ ਤੂੰ ਨਿਕਲਿਆ। ਕਿਸੇ ਦਾ ਤਾਂ ਮਿੱਤ ਹੋ ਜਾ। ਤੂੰ ਗੁਰਦੁਆਰੇ ਚੜ ਜਾਏਗਾ ਆਪਣੇ ਦੋ ਬੱਚਿਆਂ ਨੂੰ ਲੈ ਕੇ, ਮਿੰਟ 'ਚ ਕਰ ਦੇਣਾ ਹੱਥ, ਕਿੱਥੇ ਪੂਰੀ ਪਾਈ ਐ ਤੈਂ? ਅਸੀਂ ਚੰਗੀ ਤਰ੍ਹਾਂ ਜਾਣਦੇ ਆ ਕਿੰਨੇ ਕੁ ਔਕਾਤ ਦਾ ਮਾਲਕ ਆ ਤੂੰ, ਕੀ ਕੁਛ ਆ, ਠੀਕ ਆ। ਅਸਲ ਤੇਰਾ ਅਸੀਂ ਸਾਰਾ ਜਾਣਦੇ ਆ ਸੱਚ, ਸਾਡੇ ਮੂੰਹ ਨਾ ਖਲਾ, ਅਸੀਂ ਤੇਰੇ ਤੋਂ ਕੁਛ ਨਹੀਂ ਲੈਣਾ, ਕੁਛ ਵੀ ਕਰੇ ਚੰਗਾ ਜਾਂ ਮਾੜਾ ਤੂੰ ਠੀਕ ਆ, ਵਧੀਆ ਆਪਦਾ ਕੰਮ ਕਰਦਾ ਕਰੀ ਚੱਲ, ਪਰ ਐ ਨਾ ਕਿਸੇ ਨੂੰ ਭੰਡ। ਕਮਾਲ ਆ ਯਾਰ, ਲਾਹਨਤ ਆ ਤੁਹਾਡੇ ਲੋਕਾਂ ਦੇ ਯਾਰ, ਖਾ ਕੇ ਤੁਸੀਂ ਕਿਵੇਂ ਹਰਾਮ ਕਰ ਦਿੰਨੇ ਆ। ਸ਼ਰਮ ਆਉਣੀ ਚਾਹੀਦੀ ਆ ਯਾਰ ਵੀ ਯਾਰ ਤੂੰ ਕਿਹੜੇ ਵੇਲਿਆਂ 'ਚ ਉਹਦੇ ਨਾਲ ਤੂੰ ਖਾ ਪੀ ਕੇ ਤੂੰ ਕਿੱਦਾਂ ਯਾਰ, ਤੈਨੂੰ ਬੋਰ ਤੇਰੇ ਚਿਹਰੇ ਤੇ ਹੈਗਾ ਖਿੜਖਿੜ ਖੋਤੀਆਂ ਵਾਂਗ ਦੰਦ ਕੱਢ ਰਿਹਾ। ਕੋਈ ਗੱਲ ਕਰੀ ਆ ਬੰਦਿਆਂ ਵਾਂਗ ਕਰੀਦੀ ਆ, ਐਂ ਲੈ ਕੇ ਕੇਸੀਆਂ ਐ ਕਰਕੇ ਕੀ ਤੂੰ ਯਾਰ ਕੀ ਬਣਿਆ ਫਿਰਦਾ ਆਪਣਾ, ਹੈ ਕੀ ਚੀਜ਼ਾਂ ਤੂੰ ਯਾਰ, ਕਮਾਲ ਆ ਯਾਰ ਤੇਰੇ ਵਾਲੀ। ਸ਼ਰਮ ਆਂਦੀ ਆ, ਸਾਡਾ ਕਾਲਜਾ ਪੜਦਾ ਵੀ ਤੂੰ ਬਿੱਟੂ ਦੁਗਾਲ ਦਾ ਯਾਰ ਆ ਯਾਰ। ਸਾਨੂੰ ਸ਼ਰਮ ਆਂਦੀ ਆ ਕਹਿੰਦੇ ਨੂੰ, ਸਾਨੂੰ ਲੋਕ ਲਾਹਨਤਾਂ ਪਾਉਂਦੇ ਨੇ ਫੋਨ ਕਰਕੇ, ਉਹ ਇਦਾਂ ਦੇ ਬੰਦੇ ਹੁੰਦੇ ਆ ਯਾਰ। ਸਾਰੇ ਜਾਣਦੇ ਆ ਬਿੱਟੂ ਦੁਗਾਲ ਬਾਰੇ, ਠੀਕ ਆ। ਤੂੰ ਨੇਮਾ ਸਮਾਂ ਗੱਲਾਂ ਕਰਦਾ, ਝੂਠਾ ਬੰਦਾ ਕਰਦਾ ਹੁੰਦਾ ਨੇਮਾ ਸਮਾਂ। ਨਾ ਬਿੱਟੂ ਦੁਗਾਲ ਨੇ ਨੇਮ ਸਮਾਂ ਅੱਜ ਕਰੀਏ, ਨਾ ਅਸੀਂ ਅੱਜ ਕਰੀਏ, ਨਾ ਕੱਲ ਕਰੀਏ, ਨਾ ਸਪਾਈ ਅਸੀਂ ਕਿਸੇ ਨੂੰ ਦੇਣੀ ਯਾਰ, ਨਾ ਲੈਣੀ ਕਿਸੇ ਤੋਂ, ਠੀਕ ਆ। ਅਸੀਂ ਲੋਕਾਂ ਨੂੰ ਦੱਸਣੇ ਚਾਹੁੰਦੇ ਆ ਵੀ ਇਦਾਂ ਦੇ ਲੋਕਾਂ ਤੋਂ ਬਚੋ, ਵੀ ਇਹ ਉਹ ਲੋਕ ਨੇ ਮਾਂਸ ਖਾ ਕੇ ਵੀ ਹਨਾ ਕਿਸੇ ਦੇ ਨਹੀਂ ਬਣਦੇ, ਕਿਸੇ ਦੇ ਮਿੱਤ ਨਹੀਂ ਤੁਸੀਂ। ਕਮਾਲ ਆ ਯਾਰ, ਲਾਹਨਤ ਆ ਤੇਰੀ ਯਾਰ, ਕਿੱਦਾਂ ਤੂੰ ਮੱਟੀ ਪੱਟੀ ਜਾਂਦਾ। ਹਾਂ ਸੁਖਮਨ ਚੋਲੇ ਬਾਰੇ ਬੋਲਦਾ, ਸਾਰੇ ਇੱਕ ਰੱਸੇ ਨਾਲ ਬੰਨ੍ਹਦੇ ਪਲੇਅਰ ਯਾਰ, ਕਮਾਲ ਕਰਤੀ ਆ। ਫਿਰ ਮੂਲ ਮੁਲਕ ਖੇਡ ਕੇ ਇੰਨਾ Kabaddi ਸੀਨੀਅਰ ਜੂਨੀਅਰ ਪਲੇਅਰ ਸਾਰੇ ਹੀ ਟੀਕੇ ਲਾ ਕੇ ਖੇਡਦੇ ਸੀਗੇ, ਕੱਲਾ ਤੂੰ ਹੀ ਆ ਦੇਸ਼ 'ਚ, ਤੂੰ ਹੀ ਲੀਡਰ ਆ ਚੰਗਾ।
ਤੂੰ ਹੀ ਸਭ ਕੁਛ ਆ, ਤੂੰ ਹੀ ਪਲੇਅਰ ਚੰਗਾ ਸੀਗਾ, ਤੂੰ ਹੀ ਲੋਕਾਂ ਦੀ ਗੱਲ ਕਰ ਸਕਦਾ ਹੱਕ ਸੱਚ ਦੀ, ਤੂੰ ਹੀ ਲੋਕਾਂ ਨਾਲ ਖੜ ਸਕਦਾ ਚੰਗੇ ਮਾੜੇ ਟਾਈਮ 'ਚ। ਭਾਈ ਲੋਕਾਂ ਨੂੰ ਸਭ ਪਤਾ ਕਿੰਨੇ ਕੁ ਦੁੱਧ ਧੋਤਾ ਤੂੰ, ਕਿੱਦਾਂ ਦਾ ਹੈਗਾ ਕਿੱਦਾਂ ਦਾ ਨਹੀਂ, ਠੀਕ ਆ? ਤੈਨੂੰ ਦੱਸਣ ਦੀ ਕੋਈ ਲੋੜ ਨਹੀਂ, ਠੀਕ ਆ? ਨਾ ਤੇਰੀ ਰੈਪੋ ਅੱਜ ਬਣੇ ਨਾ ਕੱਲ ਬਣੇ, ਲਿਖਾ ਲਾ ਮੇਰੇ ਤੋਂ, ਠੀਕ ਆ? ਜਿਹੜਾ ਕੁਛ ਤੂੰ ਬੋਲਦਾ ਨਾ ਸਭ ਪਤਾ ਲੋਕਾਂ ਨੂੰ, ਕਾਹਦੇ ਪਿੱਛੇ ਬੋਲਦਾ। ਭਾਲ ਚ ਨਾ ਰਹੀਂ ਕਿਤੇ ਵੀ ਤੈਨੂੰ ਕੁਰਸੀ ਮਿਲ ਜੂਗੀ ਕਿਤੇ, ਵੀ ਤੂੰ ਐਮਐਲਏ ਬਣੇਗਾ। ਕਮਾਲ ਆ ਯਾਰ, ਕਿੱਦਾਂ ਤੁਸੀਂ ਯਾਰ ਬੋਲ ਜਾਂਦੇ ਹੋ, ਸਾਡਾ ਕਾਲਜਾ ਪੜਦਾ ਯਾਰ। ਅਸੀਂ ਕਿਹੜੇ ਹਾਲਾਤਾਂ 'ਚ, ਅਸੀਂ ਹੁਣ ਤੱਕ ਨਹੀਂ ਆਪਣੇ ਆਪ 'ਚ ਆਏ। ਸਾਨੂੰ ਪੁੱਛ ਤੂੰ ਵੀ ਅਸੀਂ ਕਿਵੇਂ ਟਾਈਮ ਕੱਢਦੇ ਆ, ਕਿਵੇਂ ਪਰਿਵਾਰ ਜਿਉਂਦਾ ਯਾਰ। ਕਦੇ ਸਾਰ ਲਿੱਤੀ ਆ ਜਾ ਕੇ ਕਿਸੇ ਨਾਲ ਖੜਿਆ ਚੰਗੇ ਮਾੜੇ ਟਾਈਮ 'ਚ? ਇੱਕ ਬੰਦਾ ਮਿਸਾਲ ਨਹੀਂ ਦਿੰਦਾ, ਦੁਨੀਆ ਮਿਸਾਲਾਂ ਦਿੰਦੀ ਆ ਬਿੱਟੂ ਦੁਗਾਲ ਦੀ, ਦੁਨੀਆ ਰੋਂਦੀ ਆ। ਕਿੰਨੇ ਮਾਤੜ ਧਮਾਤੜ ਲੋਕਾਂ ਨੂੰ ਉਹ ਕਿੰਨੇ ਘਰ ਵਸਾ ਗਿਆ, ਕਿੰਨੇ ਕੁੜੀਆਂ ਦੇ ਮੋਟਰਸਾਈਕਲ ਵਿਆਹ 'ਚ, ਕਿੰਨੇ ਵਿਆਹ ਕਰ ਗਿਆ, ਕਿੰਨੇ ਤੇਰੀ ਕੀ ਦੇਣਾ ਯਾਰ ਸਾਨੂੰ। ਕਿੰਨੇ ਲੋਕ ਅਸੀਂ ਉਹਦੇ ਪਿਆਰ ਕਰਕੇ Kabaddi ਖੇਡਦੇ ਆ, ਅਸੀਂ Kabaddi ਤੋਂ ਕੁਝ ਨਹੀਂ ਲੈਣਾ ਵੀ ਉਹਨੂੰ ਪਿਆਰ ਕਰਦੇ ਆ ਲੋਕ। ਪਰ ਸਾਨੂੰ ਐ ਨਹੀਂ ਪਤਾ ਸੀਗਾ ਵੀ ਇਹ ਇਦਾਂ ਦੇ ਯਾਰ ਹੋ ਕੇ ਹਨਾ। ਹੋਰ ਬਿੱਟੂ ਦੁਗਾਲ ਦੇ ਯਾਰ ਨਹੀਂ ਹੈਗੇ, ਹੋਰਾਂ ਨੂੰ ਚੰਗੇ ਮਾੜਾ ਕੁਝ ਨਹੀਂ ਪਤਾ ਬਿੱਟੂ ਦੁਗਾਲ ਬਾਰੇ, ਤੈਨੂੰ ਜ਼ਿਆਦਾ ਪਤਾ ਕਿਉਂਕਿ ਤੇਰਾ ਕਿੱਤਾ ਸੀਗਾ ਉਹਨੇ, ਠੀਕ ਆ? ਪਰ ਤੂੰ ਯਾਰੀ ਦੇ ਨਾਂ ਤੇ ਕਲੰਕ ਲਿਖਣਾ ਲੱਖਿਆ। ਕੀ ਤੇ ਤੋਂ ਕੀ ਸਿੱਖੂ ਕੋਈ? ਜੀ ਨਹੀਂ ਕਰਦਾ ਕਿਸੇ ਕੋਲ ਬਹਿਣ ਨੂੰ ਖੜਨ ਨੂੰ ਵੀ ਯਾਰ ਯਾਰ ਇਦਾਂ ਦੇ ਵੀ ਨਹੀਂ, ਕਿਹੜਾ ਮੱਥੇ ਤੇ ਲਿਖਿਆ ਹੁੰਦਾ। ਉਦੋਂ ਤਾਂ ਤੂੰ ਵੀ ਬੜਾ ਜੀ ਜੀ ਬਾਈ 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 ਸਾਰਾ ਕੁਝ ਕਰਦਾ ਸੀਗਾ। ਕਮਾਲ ਆ ਯਾਰ, ਕਿੱਦਾਂ ਤੁਸੀਂ ਚੌੜੇ ਹੋ ਕੇ ਖੋਤੀਆਂ ਮਾਂਗ ਧਰ ਕੇ ਮੂਹਰੇ। ਮੈਂ ਮੈਂ ਤਾਂ ਉਹਨਾਂ ਪੱਤਰਕਾਰਾਂ ਨੂੰ ਲਾਹਨਤਾਂ ਪਾਉਂਦਾ ਯਾਰ, ਕਿਵੇਂ ਤੁਸੀਂ ਕਿਹੜੇ ਬੰਦੇ ਕੀ ਦੇਣਾ ਇਹਦੀ ਪੰਜਾਬ 'ਚ ਯਾਰ, ਕੀ ਨੇ ਇਹਨੇ ਕੀਤਾ? ਖਾ ਕੇ ਸੌ ਚੂਹਾ ਬਿੱਲੀ ਹੱਜ ਪੂਰਨ ਚੱਲੀ ਉਹ ਕੰਮ। ਬਾਕੀ ਮੈਂ ਲੋਕਾਂ ਨੂੰ ਕਹਿੰਦਾ, ਪਲੇਅਰਾਂ ਨੂੰ ਵੀ ਕਹਿੰਦਾ, ਆਪ ਦਾ ਕੰਮ ਕਰੋ, ਮਿਹਨਤ ਲਾਓ, ਕਬੱਡੀਆਂ ਖੇਡੋ, ਨਜ਼ਾਰੇ ਲਓ, ਇਦਾਂ ਦੇ ਲੋਕਾਂ ਦੀ ਨਹੀਂ ਸੁਣਿਆ ਕਰਦੇ। ਜਦ ਕੋਈ ਹਾਥੀ ਲੰਘਦਾ ਹੁੰਦਾ ਨਾ, ਜਦ ਪੰਜ ਚਾਰ ਕੁੱਤੇ ਜਾਂ ਕਤੀੜ ਭੌਂਕਦੀ ਹੁੰਦੀ ਆ, ਭੌਂਕੀ ਜਾਣਦੇ ਅਰਚਾ ਭੌਂਕੀ ਚੱਲ, ਸਾਨੂੰ ਕੋਈ ਫਰਕ ਨਹੀਂ ਹੈਗਾ, ਨਾ ਉਹਦੇ ਨਾਂ ਨੂੰ ਅੱਜ ਢਾਹ ਲੱਗੇ ਨਾ ਕੱਲ ਨੂੰ ਲੱਗੇ। ਕਿਹੜੇ ਕੰਮੀ ਪੈ ਗਿਆ ਤੂੰ ਯਾਰ? ਕੰਮ ਤੈਨੂੰ ਕੀ ਕਰਨੇ ਚਾਹੀਦੇ ਆ, ਗੱਲਾਂ ਤੂੰ ਕਿੱਦਾਂ ਦੀ ਕਰੀ ਜਾਂਦਾ? ਤੂੰ ਆਪਣੇ ਯਾਰਾਂ ਦੀ ਮਿੱਟੀ ਪੱਟੀ ਜਾ ਰਿਹਾ। ਕੱਲ ਨੂੰ ਤੂੰ ਐਮਐਲਏ ਬਣ ਗਿਆ, ਕੁਛ ਕਰ ਗਿਆ, ਤੂੰ ਆਪਣੇ ਦੇਸ਼ ਦੀ ਮਿੱਟੀ ਪੱਟੇਗਾ ਯਾਰ। ਤੂੰ ਪਤਾ ਨਹੀਂ ਕਿੰਨੇ ਕੁ ਦੁਨੀਆ ਨੂੰ ਮਰਵਾ ਦੇਗਾ, ਕਿੰਨੇ ਕੁ ਲੋਕਾਂ ਦੇ ਤੂੰ ਕੀ ਪਤਾ ਬੋਲਦੇ ਨਹੀਂ, ਤੂੰ ਦੇਖਦਾ ਵੀ ਕੀ ਬੋਲਣਾ ਕੀ ਨਹੀਂ ਯਾਰ। ਕਮਾਲ ਆ ਯਾਰ, ਕਿਹੜੀ ਦੌੜ 'ਚ ਲੱਗਿਆ ਹੋਇਆ ਤੂੰ? ਜਿਹੜੇ ਪੰਜ ਚਾਰ ਭਰਾ ਨਾਲ ਰਹਿੰਦੇ ਆ ਜਾਂ ਕੁਛ ਆ, ਸਮਝਾਓ ਇਹਨੂੰ ਥੋੜਾ ਜਿਹਾ ਬਿਠਾ ਕੇ। ਕਈ ਵਾਰੀ ਹਿੱਲ ਹੁੱਲ ਪੈ ਜਾਂਦੀ ਆ ਬੰਦੇ ਦੇ, ਠੀਕ ਆ? ਖਾਦੀ ਪੀਤੀ 'ਚ ਬਹੁਤ ਕੁਛ ਬੋਲ ਜਾਂਦਾ ਬੰਦਾ, ਬਸ ਨਹੀਂ ਹੁੰਦਾ ਬੰਦੇ ਦੇ। ਤੇਰੇ ਬਸ ਨਹੀਂ ਹੈਗਾ ਭਰਾਵਾ ਵੀ ਤੂੰ ਕੀ ਬੋਲੀ ਜਾਂਦਾ ਕੀ ਨਹੀਂ। ਆਪਣੇ ਆਪ ਚ ਆ, ਅੱਖਾਂ ਖੋਲ, ਯਾਦ ਕਰ ਉਹ ਦਿਨ।
ਜੇ ਤੇਰੇ ਮਨ 'ਚ ਕੋਈ ਵਹਿਮ ਭੁਲੇਖਾ ਨਾ, ਬਹਿ ਕੇ ਗੱਲਬਾਤ ਕਰ ਲਈ ਕਦੇ। ਬਾਲਾ ਨੇਮਾ ਸੌ ਤੇਰਾ ਸਾਹ ਨਹੀਂ ਨਿਕਲਣਾ। ਤੂੰ ਲੋਕਾਂ ਨੂੰ ਕਹਿੰਦਾ ਨਾ ਤੂੰ ਭੱਜੇਗਾ ਕੁਰਸੀ ਛੱਡ ਕੇ, ਤੈਨੂੰ ਮੈਂ ਗੱਲ ਦੱਸਦਾ। ਪਰ ਅਸੀਂ ਬੋਲਣਾ ਨਹੀਂ ਚਾਹੁੰਦੇ, ਨਾ ਅਸੀਂ ਅੱਜ ਬੋਲੀਏ ਨਾ ਕੱਲ ਬੋਲੀਏ, ਨਾ ਅਸੀਂ ਤੇਰੇ ਨਾਲ ਕਦੇ ਰਾਹ ਰਾਸਤਾ ਰੱਖਿਆ ਬਾਅਦ ਚ ਵੀ ਉਹਦੇ ਜਾਣ ਤੋਂ ਬਾਅਦ, ਕਿਉਂਕਿ ਇਦਾਂ ਦੇ ਲੋਕਾਂ ਦੀ ਸਾਨੂੰ ਲੋੜ ਨਹੀਂ ਹੈਗੀ। ਤੁਹਾਨੂੰ ਲੋੜ ਆ ਉਹਨਾਂ ਦੇ ਨਾਂ ਲੈਣ ਦੀ, ਕਿਉਂਕਿ ਤੁਹਾਨੂੰ ਫੇਮ ਚਾਹੀਦਾ, ਸਾਨੂੰ ਫੇਮ ਨਹੀਂ ਚਾਹੀਦਾ। ਸਾਨੂੰ ਦੁਨੀਆ ਜਾਣਦੀ ਆ ਜਿੱਦਾਂ ਦੇ ਹੈਗੇ ਆ, ਚੰਗੇ ਆ ਜਾਂ ਮਾੜੇ ਆ, ਪਰ ਸਾਡੇ ਯਾਰ ਇਦਾਂ ਦੇ ਕਲੰਕ ਨਹੀਂ ਹੈਗੇ ਯਾਰੀਆਂ ਦੇ ਵੀ ਉਹ ਆਪਣੇ ਯਾਰਾਂ ਨੂੰ ਭੰਡਣਗੇ। ਠੀਕ ਆ? ਆਪਣੇ ਘਰੇ ਕੋਈ ਚੰਗਾ ਜਾਂ ਮਾੜਾ, ਸਭ ਦੋ ਰੋਟੀਆਂ ਖਾ ਕੇ ਸੌਂਦੇ ਆ, ਚੰਗੀਆਂ ਜਾਂ ਮਾੜੀਆਂ। ਤੂੰ ਲੋਕਾਂ ਦੇ ਚੁੱਲ੍ਹੇ ਚਲਾਏਗਾ? ਤੇਰੇ ਪਿੰਡ 'ਚ ਤੇਰੇ ਪਿੰਡ 'ਚ ਨਸ਼ਾ ਨਹੀਂ ਹੈਗਾ, ਤੇਰੇ ਗਵਾਂਢਾਂ 'ਚ ਨਸ਼ਾ ਨਹੀਂ ਹੈਗਾ, ਤੂੰ ਦੁਨੀਆ ਸੁਧਾਰੇਗਾ? ਪਹਿਲਾਂ ਆਪਣੀ ਪੀੜ੍ਹੀ ਤਲੇ ਸੋਟੀ ਮਾਰ, ਫੇਰ ਗੱਲ ਕਰੀ। ਫੇਰ ਤੂੰ ਕਹੇਗਾ ਕੀ ਬੋਲਣ ਲੱਗਿਆ। ਵੀਹ ਵਾਰ ਫੋਨ ਆਏ ਵੀ ਸਾਨੂੰ ਕੋਈ ਕੰਮ ਦਵਾ ਦਿਓ, ਚਾਰ ਪੈਸੇ ਬਣਾ ਲਈਏ, ਚਾਰ ਪੈਸੇ ਬਣਾ ਦਾਂਗੇ, ਐਂ ਕਰ ਦਾਂਗੇ, ਸਾਨੂੰ ਸਨਮਾਨ ਕਰ ਦਿਓ ਟੂਰਨਾਮੈਂਟਾਂ ਦੇ, ਐਂ ਕਰ ਦਿਓ ਤੇਰੇ ਨਾਲ ਦੇ ਭਰਾਵਾਂ ਦੇ। ਠੀਕ ਆ? ਬਾਕੀ ਜ਼ਿਆਦਾ ਕੁਝ ਬੋਲਣਾ ਨਹੀਂ ਚਾਹੁੰਦੇ, ਕੋਈ ਫਾਇਦਾ ਨਹੀਂ ਇੱਧਰ ਉੱਧਰ ਦੀਆਂ ਗੱਲਾਂ ਕਰਕੇ। ਆਪਦਾ ਕੰਮ ਕਰ, ਨਜ਼ਾਰੇ ਲੈ।
ਸੁਲਤਾਨ ਸੁਲਤਾਨ ਦੇ ਨਾਲ ਖੜ ਕੇ ਨਾ ਤੂੰ ਪਾਣੀ ਨਹੀਂ ਪਿਆ ਸਕਦਾ, ਜਿੰਨੀਆਂ ਜੱਟ ਲਾਈਨ ਤੇ ਖੜ ਕੇ ਕੌਡੀਆਂ ਪਾ ਦਿੰਦਾ। ਮਾਣ ਆ ਸਾਡੇ ਪੰਜਾਬ ਨੂੰ ਸਾਨੂੰ ਤੇ ਵੀ ਝੋਟਾ ਰੇਡਰ ਆ। ਤੇਰੇ ਤੇ ਕੀ ਮਾਣ ਕਰੀਏ ਦੱਸ? ਵੀ ਤੈਂ ਆਪਣੇ ਯਾਰ ਵੀ ਨਹੀਂ ਛੱਡੇ ਯਾਰ, ਉਹਨਾਂ ਨੂੰ ਵੀ ਭੰਡਤਾ, ਉਹਨਾਂ ਦਾ ਖਾ ਕੇ ਉਹਨਾਂ ਦਾ ਪਾ ਕੇ ਅੱਜ ਤੂੰ ਸੂਝਵਾਨ ਬਣਿਆ ਫਿਰਦਾ। ਬੁੱਧੀ ਨੂੰ ਹੱਥ ਮਾਰ, ਸਿੱਧੀ ਦਿਹਾੜੇ ਚੱਲਦੇ ਸੀਗੇ, ਤੈਂ ਉਹਨਾਂ ਦੀ ਵੀ ਸ਼ਰਮ ਨਹੀਂ ਕੀਤੀ ਵੀ ਗੁਰੂਆਂ ਦੇ ਦਿਨ ਹੈ ਵੀ ਮੈਂ ਆਪਣਾ ਮੂੰਹ ਬੰਦ ਰੱਖ ਲਾਂ, ਪਰ ਤੈਨੂੰ ਆਪਣੇ ਨਾਂ ਦਾ, ਆਪਣੀ ਕੁਰਸੀ ਦਾ ਜਨੂਨ ਚੜਿਆ ਹੋਇਆ ਸੀਗਾ। ਤੈਨੂੰ ਕੋਈ ਪਤਾ ਨਹੀਂ ਦੁਨੀਆ 'ਚ ਕੀ ਹੋ ਰਿਹਾ ਕੀ ਨਹੀਂ ਪੰਜਾਬ 'ਚ। ਬਾਕੀ ਮੇਰਾ ਭਾਈ ਅਸੀਂ ਇੰਨੇ ਸਿਆਣੇ ਨਹੀਂ ਹੈਗੇ, ਠੀਕ ਆ? ਅਸੀਂ ਦੇਖਣ ਨੂੰ ਲੱਗਦੇ ਆ ਵੀ ਹਾਂ ਯਾਰ ਮੁੰਡੇ ਖੁੰਡੇ ਆ, ਵਧੀਆ ਘੁੰਮਦੇ ਆ। ਸਾਡਾ ਕੋਈ ਜੂਣਿਆਂ 'ਚ ਜੂਨ ਨਹੀਂ ਹੈਗਾ, ਅਸੀਂ ਪਲ ਪਲ ਮਰਦੇ ਆ, ਸਾਨੂੰ ਪਤਾ ਵੀ ਅਸੀਂ ਕਿੱਦਾਂ ਟਾਈਮ ਕੱਢਦੇ ਆ। ਪਰ ਜੇ ਤੇਰੇ ਵਰਗਾ ਯਾਰ ਆਪਣੇ ਯਾਰ ਦੀ ਇਦਾਂ ਕਰਦਾ ਵੀ ਸਾਨੂੰ ਯਾਰ ਸ਼ਰਮ ਇੰਨੀ ਆਉਂਦੀ ਆ ਵੀ ਕਿਹੜੇ ਟਾਈਮਾਂ 'ਚ ਤੂੰ ਬਿੱਟੂ ਦੁਗਾਲ ਦਾ ਯਾਰ ਬਣ ਗਿਆ ਯਾਰ, ਤੂੰ ਕਿੱਦਾਂ ਬੋਲਦਾ ਯਾਰ, ਤੈਨੂੰ ਸ਼ਰਮ ਨਹੀਂ ਆਈ? ਆਪਣੇ ਦੁਸ਼ਮਣ ਦੀ ਵੀ ਨਹੀਂ ਕੋਈ ਮੱਟੀ ਪੱਟਦਾ, ਭਾਵੇਂ ਦੁਨੀਆ 'ਚ ਕੋਈ ਵੀ ਮਰਿਆ। ਮੈਂ ਅੱਜ ਤੱਕ ਐਡਾ ਇਨਸਾਨ ਨਹੀਂ ਦੇਖਿਆ ਕੋਈ ਕਿੰਨਾ ਹੀ ਮਾੜਾ ਕਿਸੇ ਦਾ ਕਰਿਆ ਹੋਏ ਯਾਰ, ਕੋਈ ਕਿਸੇ ਦੀ ਮੱਟੀ ਪੱਟੇ, ਕੋਈ ਕਿਸੇ ਬਾਰੇ ਬੋਲੇ ਯਾਰ। ਯਾਰ ਗੇ ਬੰਦੇ ਦਾ ਕੀ ਚੰਗਾ ਕੀ ਮਾੜਾ ਯਾਰ, ਪਰ ਉਹਨੂੰ ਲੋਕ ਇੰਨਾ ਕੁ ਪਿਆਰ ਕਰਦੇ ਯਾਰ, ਸਾਨੂੰ ਐਂ ਲੱਗਦਾ ਵੀ ਸਰੀਰਕ ਤੌਰ ਨਹੀਂ ਹੈਗਾ ਸਾਡੇ ਕੋਲ ਵੀ ਯਾਰ ਉਦਾਂ ਸਾਡੇ ਨਾਲ ਹੀ ਆਓ, ਅਸੀਂ ਬੁੱਤ ਬਣ ਕੇ ਰਹਿ ਗਏ ਯਾਰ। ਜੇ ਤੇਰੇ ਵਰਗੇ ਬੰਦੇ ਦੀ ਹਨਾ ਉਹ ਸੁਣਦੇ ਆ ਯਾਰ, ਸਾਡੇ ਤੇ ਬਾਕੀ ਨਹੀਂ ਰਹਿੰਦੀ ਹੈਗੀ। ਕੀ ਕਹੀਏ ਹੁਣ ਤੈਨੂੰ, ਸ਼ਬਦ ਵੀ ਨਹੀਂ ਸਾਡੇ ਕੋਲ ਕਹਿਣ ਦੇ। ਭਰਾਵਾ ਹੱਥੇ ਜੋੜਦਾ ਤੇਰੇ ਮੂਹਰੇ ਯਾਰ, ਰੱਬ ਕਰਕੇ ਯਾਰ ਜ਼ਿੰਦਗੀ ਜਿਹੜੀ ਹੈਗੀ ਆ ਜਿੰਨੇ ਕੁ ਵੀ ਹਨਾ ਜੀਉ ਲੈਣ ਦੋ ਯਾਰ। ਕਾਹਨੂੰ ਕਿਸੇ ਦਾ ਜਿਉਣਾ ਹਰਾਮ ਕਰਦੇ ਹੋ ਤੁਸੀਂ? ਕਿਸੇ ਨੂੰ ਮੂੰਹ ਦਿਖਾਣ ਜੋਗਾ ਛੱਡ ਦੋ, ਕਿਸੇ ਕੋਲ ਬੈਠਣ ਉੱਠਣ ਜੋਗਾ ਤਾਂ। ਸਾਰੇ ਪਲੇਅਰਾਂ ਦੀ ਐਸੀ ਤੈਸੀ ਕਰਦੀ। ਹੁਣ ਮਾਂ-ਬਾਪ ਇੰਨੇ ਡਰੇ ਪਏ ਆ, ਗਰਾਊਂਡ ਖਾਲੀ ਹੋ ਗਏ। ਮੇਰੇ ਕੋਲ ਪੰਜਾਹ ਬੱਚੇ ਆਉਂਦੇ ਸੀਗੇ ਛੋਟੇ ਯਾਰ ਗਰਾਊਂਡ 'ਚ, ਕੋਈ ਨਹੀਂ ਇੱਕ ਨਹੀਂ ਆਂਦਾ ਹੈਗਾ। ਆ ਕੇ ਉਹ ਮੈਨੂੰ ਪੁੱਛੀ ਜਾਂਦੇ ਆ, ਕੀ ਸਵਾਲ ਜਵਾਬ ਦੇਵਾਂ ਯਾਰ ਉਹਨਾਂ ਨੂੰ? ਦੁਨੀਆ 'ਚ ਊਂ ਕਿਹੜਾ ਲੋਕ ਨਹੀਂ ਮਰਦੇ ਟੀਕੇ ਲਾ ਕੇ, ਊਂ ਕਿਹੜਾ ਨਸ਼ਾ ਨਹੀਂ ਹੈਗਾ ਯਾਰ, ਬਥੇਰਾ ਕੁਛ ਆ। ਬਥੇਰੀ ਸਰਕਾਰ ਵੀ ਉਹ ਕਰਦੀ ਆ ਯਾਰ। ਸਰਕਾਰ ਕੋਈ ਮਾੜਾ ਥੋੜੀ ਚਾਹੁੰਦੀ ਆ ਵੀ ਹਾਂ ਆਪਣੇ ਦੇਸ਼ ਦਾ ਕੋਈ ਐਸਾ ਜੀ ਹੈਗਾ ਵੀ ਆਪਣੇ ਤੂੰ ਆਪਣੇ ਬੱਚਿਆਂ ਨੂੰ ਮਾਰਨਾ ਚਾਹੁੰਦਾ ਯਾਰ। ਕੋਈ ਨਹੀਂ ਏਡਾ ਮਾੜਾ ਹੁੰਦਾ ਹੈਗਾ ਵੀ ਯਾਰ ਆਪਣੇ ਪਰਿਵਾਰ ਨੂੰ ਕੋਈ ਮਾਰੂ, ਆਪਣੇ ਜੀਆਂ ਨੂੰ ਮਾਰੂ, ਆਪਣੇ ਬੱਚਿਆਂ ਨੂੰ ਮਾਰੂ, ਜਾਂ ਕੋਈ ਸਰਕਾਰ ਏਡੀ ਮਾੜੀ ਹੁੰਦੀ ਆ ਵੀ ਆਪਣੇ ਬੱਚਿਆਂ ਨੂੰ ਮਰਵਾਊਗੀ, ਉਹ ਆਪਣੇ ਦੇਸ਼ ਦੇ ਮੁੰਡਿਆਂ ਨੂੰ ਮਰਵਾਊਗੀ ਯਾਰ। ਹੋਣੀਆਂ ਹੋ ਜਾਂਦੀਆਂ ਨੇ, ਪਰ ਤੇਰੇ ਵਰਗੀ ਖੋਤੀਆਂ ਨੂੰ ਗੱਲਾਂ ਮਿਲ ਜਾਂਦੀਆਂ ਕਰਨ ਨੂੰ। ਤੁਸੀਂ ਖਿੜ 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 ਬਸ ਆਪਣੀ ਯਾਰ ਬਕਚੋਦੀਆਂ ਕਰਨੀਆਂ। ਇਹ ਕੋਈ ਗੱਲਾਂ 'ਚੋਂ ਗੱਲ ਨਹੀਂ, ਕੋਈ ਚੱਜ ਦੀ ਗੱਲ ਕਰੋ, ਕਿਸੇ ਭੈਣ ਭਰਾ ਨਾਲ ਖੜਨਾ ਸਿੱਖੋ, ਠੀਕ ਆ? ਨਹੀਂ ਖੜ ਸਕਦੇ ਘੱਟੋ ਘੱਟ ਕਿਸੇ ਨੂੰ ਮਾੜਾ ਚੰਗਾ ਵੀ ਨਾ ਬੋਲੋ ਯਾਰ।
ਕੋਈ ਅਧਿਕਾਰ ਨਹੀਂ ਹੈਗਾ ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਕੋਈ ਕਿਸੇ ਨੂੰ ਸਰਟੀਫਿਕੇਟ ਦੇਣ ਦਾ। ਤੈਂ ਕਿਉਂ ਨਹੀਂ ਕਹਤਾ ਯਾਰ ਵੀ ਹਾਂ ਜਦ ਮੇਰੇ ਗੋਲੀਆਂ ਵੱਜੀਆਂ ਜਾਂ ਉਦਾਂ ਹੋਇਆ, ਮੈਂ ਇੱਧਰ ਉੱਧਰ ਭੱਜਿਆ ਫਿਰਦਾ ਸੀਗਾ, ਵੀ ਹਾਂ ਬਿੱਟੂ ਦੁਗਾਲ ਨੇ ਮੇਰਾ ਬਹੁਤ ਮਾੜੇ ਟਾਈਮਾਂ 'ਚ ਸਾਥ ਦਿੱਤਾ। ਹੈਗੀ ਤੇਰੇ 'ਚ ਜੁਰਤ ਇਹ ਗੱਲ ਕਰਨ ਦੀ? ਤੂੰ ਗੁਰਦੁਆਰਾ ਸਾਹਿਬ ਖੜ ਕੇ ਕਹਿ ਸਕਦਾ ਇਹ ਗੱਲ, ਜਾਂ ਤੇਰੇ ਨਾਲ ਦਿਆਂ ਤੋਂ ਕਹਾ ਸਕਦਾ? ਕਿਹੜਾ ਨਹੀਂ ਜਾਣਦਾ ਯਾਰ। ਉਦੋਂ Kabaddi ਵਾਲੇ ਤੂੰ ਅਕਾਲੀ ਦਲ ਦੀ ਸਰਕਾਰ ਸੀਗੀ, ਭਰ ਭਰ ਗੱਡੀਆਂ ਲੇਦਦਾ ਸੀਗਾ। ਉਦੋਂ Kabaddi ਵਾਲਿਆਂ ਦੇ ਗੁੜ ਲੱਗਿਆ ਹੋਇਆ ਸੀਗਾ, ਉਦੋਂ ਦੁਗਾਲ ਦੇ ਮਿੱਠੇ ਲੱਗਦੇ ਸੀਗੇ, ਉਦੋਂ ਬਿੱਟੂ ਚੰਗਾ ਸੀਗਾ, ਅੱਜ ਮਾੜਾ ਹੋ ਗਿਆ। ਯਾ ਯਾਰ ਯਾਰਾ ਤਾਂ ਨਾ ਸਾਲਾ ਜ਼ਿੰਦਗੀ ਜਿਉਣ ਨੂੰ ਜੀ ਨਹੀਂ ਕਰਦਾ। ਜਿਹੜੇ ਪੰਜ ਚਾਰ ਸਾਲ ਕੱਢਣੇ ਸੀਗੇ, ਪਤਾ ਨਹੀਂ ਹਨਾ ਔਖੇ ਨਿਕਲਣਗੇ ਕਿ ਸੌਖੇ ਨਿਕਲਣਗੇ, ਕੀ ਪਤਾ ਕੀ ਭਾਣਾ ਕਿੱਥੇ ਵਾਪਰ ਜੇ। ਅੱਜ ਕੱਲ ਪਤਾ ਹੀ ਆਪਾਂ ਨੂੰ ਕਿਹੜੇ ਹਾਲਾਤ ਨੇ ਪੰਜਾਬ ਦੇ ਯਾਰ। ਪਰ ਇਦਾਂ ਦੀਆਂ ਗੱਲਾਂ ਸੁਣ ਕੇ ਨਾ ਸਾਲਾ ਮਨ ਫੀਕਾ ਪੈ ਜਾਂਦਾ ਜ਼ਿੰਦਗੀ ਚੋਂ, ਵੀ ਯਾਰ ਕਿੱਥੇ ਬੈਠੀਏ ਉੱਠੇ, ਕਿਹਦੇ ਗਲ ਲੱਗ ਕੇ ਰੋਈਏ ਯਾਰ, ਕਿਹਨੂੰ ਦੁੱਖੜੇ ਸੁਣਾਈਏ। ਤੈਂ ਕਦੇ ਸਾਰ ਲਿੱਤੀ ਆ ਵੀ ਭਾਈ ਕਿੱਦਾਂ ਜਾਂ ਕਿੱਦਾਂ ਨਹੀਂ? ਫਰਿਆਦ ਉਹਨਾਂ ਨੇ ਨਾ ਸਾਨੂੰ ਉਹ ਮਾੜੇ ਟਾਈਮਾਂ 'ਚ ਸਾਥ ਦਿੱਤਾ, ਖੇਡਣ ਲਾਇਆ, ਗਰਾਊਂਡਾਂ 'ਚ ਪਾਇਆ। ਸੁਲਤਾਨ ਨੇ ਉਦੋਂ ਕਹਿ ਸੀਗਾ ਵੀ ਕਦੇ ਵੀ ਅੱਧੀ ਰਾਤ ਵੀ ਭਾਵੇਂ ਹਾਕ ਮਾਰ ਲਈ, ਨਾਲ ਖੜੇ ਆ ਪਰਿਵਾਰ ਦੇ। ਯਾਰ ਉਹ ਪਰਿਵਾਰ ਨੂੰ ਕੁਝ ਦੇ ਕੇ ਥੋੜਾ ਗਿਆ, ਉਹਨਾਂ ਦੇ ਮੂੰਹ ਦਾ ਬੋਲ ਸੀਗਾ, ਕਿੱਡਾ ਹੌਸਲਾ ਮਿਲਦਾ ਯਾਰ ਬੋਲਣ ਨਾਲ। ਤੁਸੀਂ ਨਹੀਂ ਚੰਗਾ ਕਰ ਸਕਦੇ, ਘੱਟੋ ਘੱਟ ਮਾੜਾ ਤਾਂ ਨਾ ਬੋਲੋ ਕਿਸੇ ਬਾਰੇ ਯਾਰ। ਨਾਲੇ ਤੂੰ ਕਿੰਨਾ ਕੁ ਚੰਗਾ, ਤੈਂ ਕੀ ਨਹੀਂ ਜ਼ਿੰਦਗੀ 'ਚ ਕੀਤਾ, ਨਾਲੇ ਤੂੰ ਆਪਣੇ ਮੂੰਹੋਂ ਦੱਸੀ ਜਾਂਦਾ, ਨਾਲੇ ਤੂੰ ਕੀ ਕੀ ਸੋਚ ਕੇ ਬੋਲੀ ਜਾਂਦਾ, ਸਾਨੂੰ ਤਾਂ ਸਮਝ ਨਹੀਂ ਲੱਗਦੀ ਯਾਰ। ਵੀ ਜਾਂ ਤਾਂ ਇਹ ਲੋਕ ਪਾਗਲ ਨੇ ਜਿਹੜੇ ਤੈਨੂੰ ਸਵਾਲ ਜਵਾਬ ਨਹੀਂ ਕਰਦੇ, ਜਾਂ ਤੈਨੂੰ ਕੁਰਸੀ ਦਾ ਜਨੂਨ ਹੈ ਇੰਨਾ ਵੀ ਤੈਨੂੰ ਸਾਰਾ ਕੁਛ ਬਸ ਕੁਰਸੀ ਹੀ ਦਿਖਦੀ ਆ, ਕੋਈ ਦੁਨੀਆ 'ਚ ਚੰਗਾ ਇਨਸਾਨ ਨਹੀਂ ਦਿਖਦਾ। ਨਾ ਤਾਂ ਕਿਸੇ ਸਰਕਾਰ ਦੀ ਤਾਰੀਫ ਕਰੇ, ਨਾ ਤੂੰ ਕਿਸੇ ਭਾਈ ਦੀ ਤਾਰੀਫ ਕਰੇ, ਨਾ ਤੂੰ ਕਿਸੇ ਖਿਡਾਰੀ ਦੀ ਤਾਰੀਫ ਕਰੇ, ਨਾ ਤੂੰ ਕਿਸੇ ਨਾਲ ਖੜਿਆ ਚੰਗੇ ਮਾੜੇ ਟਾਈਮ 'ਚ। ਯਾਰ ਕੀ ਤੈਨੂੰ ਕਹੀਏ ਯਾਰ, ਲਾਹਨਤਾਂ ਪਾ ਸਕਦੇ ਆ ਤੈਨੂੰ। ਹੱਥ ਜੋੜ ਕੇ ਬੇਨਤੀ ਆ ਭਰਾਵਾ, ਸਾਨੂੰ ਮਾਫ ਕਰੀਂ ਜੇ ਤੈਨੂੰ ਕੋਈ ਗਲਤ ਲੱਗਿਆ ਹੋਏ ਸਾਡਾ ਬੋਲਣਾ, ਪਰ ਸਾਡਾ ਕਾਲਜਾ ਪਟ ਗਿਆ ਯਾਰ। ਸਾਤੋਂ ਸੁਣ ਕੇ ਨਾ ਸਾਡੇ ਖੂਨ ਦਾ ਪਾਣੀ ਪਾਣੀ ਕਰਤਾ ਤੈਂ। ਸ਼ਰਮ ਕਰ ਲਾ ਕੀਤੀ ਜੇ ਥੋੜੀ ਬਹੁਤੀ ਹੈਗੀ ਆ।